ਅਕਸਰ ਮਨੁੱਖ ਬਹੁਤ ਥੋੜੀ ਜਿਹੀ ਉਕਸਾਹਟ ਨਾਲ ਹੀ ਦੂਜੇ ਮਨੁੱਖ ਨਾਲ ਬੁਰਾ ਵਰਤਾਓ ਕਰਨ ਲੱਗ ਪੈਂਦਾ। ਕੁਝ ਲੋਕ ਤਾਂ ਦੂਜਿਆਂ ਨੂੰ ਸਜ਼ਾ ਦੇ ਕੇ ਅੰਦਰੋਂ ਖੁਸ਼ੀ ਮਹਿਸੂਸ ਕਰਦੇ ਨੇ। ਉਹ ਆਪਣੇ ਗੁੱਸੇ ਨੂੰ ਇਨਸਾਫ ਦਾ, ਧਰਮ ਦਾ ਨਾਮ ਦੇ ਦਿੰਦੇ ਨੇ। ਉਹ ਦੂਜੇ ਨੂੰ ਮਾਰ ਕੇ, ਉਹਨੂੰ ਤੋੜ ਕੇ, ਉਹਨੂੰ ਨੀਵਾਂ ਦਿਖਾ ਕੇ ਕਹਿੰਦੇ ਹਨ ਕਿ ਅਸੀਂ ਤਾਂ ਠੀਕ ਕਰ ਰਹੇ ਹਾਂ। ਗੁਰਬਾਣੀ ਇਸ ਤਰ੍ਹਾਂ ਦੀ ਸੋਚ ਨੂੰ ਸਵੀਕਾਰ ਨਹੀਂ ਕਰਦੀ। ਧੌਲ ਧਰਮ ਦਇਆ ਕਾ ਪੂਤ। ਜਿੱਥੇ ਦਇਆ ਨਹੀਂ, ਉੱਥੇ ਧਰਮ ਨਹੀਂ। ਜਿੱਥੇ ਸਜ਼ਾ ਦੇਣ 'ਚ ਮਜ਼ਾ ਹੈ, ਉੱਥੇ ਸੱਚੀ ਨੇਕੀ ਨਹੀਂ ਹੋ ਸਕਦੀ। ਗੁਰਮਤਿ ਸਾਨੂੰ ਸਿਖਾਉਂਦੀ ਹੈ ਕਿ ਜੋ ਮਨੁੱਖ ਸੱਚਮੁੱਚ ਚੰਗੀ ਦੁਨੀਆ ਬਣਾਉਣਾ ਚਾਹੁੰਦਾ ਹੈ, ਉਹ ਦੂਜਿਆਂ ਨੂੰ ਦੁੱਖ ਦੇਣ ਵਿੱਚ ਖੁਸ਼ੀ ਨਹੀਂ ਲੈਂਦਾ। ਉਹ ਸੁਧਾਰ ਚਾਹੁੰਦਾ ਹੈ, ਸਜ਼ਾ ਨਹੀਂ। ਉਹ ਰੋਸ਼ਨੀ ਫੈਲਾਉਣਾ ਚਾਹੁੰਦਾ ਹੈ, ਅੱਗ ਨਹੀਂ। ਕਬੀਰ ਜੀ ਕਹਿੰਦੇ ਹਨ ਕਿ ਜਹਾਂ ਖਿਮਾ ਤਹ ਆਪ। ਜਿੱਥੇ ਮਨ ਅੰਦਰ ਸ਼ਾਂਤੀ ਹੈ, ਉੱਥੇ ਪ੍ਰਮਾਤਮਾ ਆਪ ਹੈ। ਫਿਰ ਜਿੱਥੇ ਧਰਮ ਦੇ ਨਾਮ ਤੇ ਜਾਂ ਕਿਸੇ ਹੋਰ ਗੱਲ ਪਿੱਛੇ ਮਨ ਅੰਦਰ ਅੱਗ ਹੈ, ਕ੍ਰੋਧ ਹੈ, ਗੁੱਸਾ ਹੈ, ਉੱਥੇ ਰੱਬ ਕਿਵੇਂ ਹੋ ਸਕਦਾ ਹੈ?